ਵੀਰਵਾਰ ਦਾ ਨਪਾਕਾ ਦਿਨ ਚੜ੍ਹਿਆ, ਹਾਂ ਵੀਰਵਾਰ ਦਾ, ਵੀਰ ਵੀਰਵਾਰ ਦਾ ਨਪਾਕਾ ਦਿਨ ਚੜ੍ਹਿਆ, ਹਾਂ ਵੀਰਵਾਰ ਦਾ, ਵੀਰ ਦਿਨ ਚੜ੍ਹਿਆ, ਹਾਂ ਵੀਰਵਾਰ ਦਾ, ਵੀਰ।
ਬੰਦਿਆਂ ਨੂੰ ਜਿਹੜੀ ਸਜ਼ਾ ਦਿੰਦੇ ਸੀ, ਉਹ ਧਾਰਮਿਕ ਜਲਾਦ ਦੇ ਸਕਦੇ ਸੀ, ਉਹਨਾਂ ਨੂੰ ਸਖਤ ਜਲਾਦ ਦੇ ਸਕਦੇ ਸੀ। ਇਸੇ ਕਾਰਨ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਸਮਾਣੇ ਦੇ ਜਲਾਦਾਂ ਨੇ। ਵਾਲੇ ਭਾਵੇਂ ਕੋਈ ਹਿੰਦੂ ਆ, ਭਾਵੇਂ ਸਿੱਖ ਆ, ਭਾਵੇਂ ਮੁਸਲਮਾਨ ਆ, ਸਾਰਿਆਂ ਨੂੰ ਹੁਕਮ ਕੀਤਾ ਅੱਜ ਸਾਰੇ ਚਾਂਦਨੀ ਚੌਕ ਵਿੱਚ ਹਾਜ਼ਰ ਹੋਣੇ ਚਾਹੀਦੇ।
ਵੀਰਵਾਰ ਦਾ ਨਪਾਕਾ ਦਿਨ ਚੜ੍ਹਿਆ, ਹਾਂ ਵੀਰਵਾਰ ਦਾ, ਵੀਰ।